ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭੈਣ ਭਰਾਵਾਂ ਨੂੰ। ਸੋ ਦੋਸਤੋ, ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਵੀਰ ਭੈਣ ਭਰਾਵਾਂ ਬਜ਼ੁਰਗਾਂ ਲਈ ਹੈ ਜਿਹੜੇ ਬਜ਼ੁਰਗਾਂ ਜਾਂ ਭੈਣ ਭਰਾਵਾਂ ਨੂੰ ਆਨਲਾਈਨ ਕੰਮ ਕਰਨ ਦੇ ਵਿੱਚ ਮੁਸ਼ਕਿਲ ਆਉਂਦੀ ਹੈ, ਜਿਵੇਂ ਕਿ O C I card apply ਕਰਨਾ ਜਾਂ ਆਨਲਾਈਨ ਵੀਜ਼ਾ ਲੈਣਾ ਜਾਂ ਈ ਵੀਜ਼ਾ, ਕੋਈ ਵੀ ਆਨਲਾਈਨ ਕੰਮ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਦਿਨ ਰਾਤ ਜਦੋਂ ਵੀ ਤੁਸੀਂ ਫੋਨ ਕਰੋ, ਅਸੀਂ ਤੁਹਾਡਾ ਫੋਨ ਜ਼ਰੂਰ ਚੱਕਾਂਗੇ ਤੇ ਸਾਡਾ ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਤੇ ਅਸੀਂ ਉਹਨਾਂ ਬਜ਼ੁਰਗਾਂ ਜਾਂ ਭੈਣ ਭਰਾਵਾਂ ਦੀ ਵੀ ਮਦਦ ਕਰਾਂਗੇ ਜਿਨ੍ਹਾਂ ਕੋਲ ਕੋਈ ਸਾਧਨ ਨਹੀਂ। ਜਿਨ੍ਹਾਂ ਕੋਲ ਕੋਈ ਸਾਧਨ ਹੈ, ਉਹ ਸਾਨੂੰ ਮਤਲਬ ਸੰਪਰਕ ਕਰਨਾ ਬਣਦਾ ਵੀ ਨਹੀਂ, ਪਰ ਜਿਨ੍ਹਾਂ ਵੀਰ ਭੈਣ ਭਰਾਵਾਂ ਬਜ਼ੁਰਗਾਂ ਦੇ ਕੋਲ ਕੋਈ ਸਾਧਨ ਨਹੀਂ ਕਿਸੇ ਵੀ ਏਅਰਪੋਰਟ ਤੇ ਜਾਂ ਕੋਈ ਵੀ ਕੰਮ ਕਰਨ ਲਈ, ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ। ਤੇ ਪੂਰੇ Europe, ਪੂਰੇ ਕਹਿ ਸਕਦੇ ਹਾਂ ਕਿ ਸਾਡੀਆਂ ਜਿਹੜੀਆਂ ਗੁਆਂਢੀ ਕੰਟਰੀਆਂ Belgium ਦੀਆਂ, ਉਹਨਾਂ 'ਚੋਂ ਵੀ ਸਾਡੇ ਨਾਲ ਕੋਈ ਸੰਪਰਕ ਕਰਨਾ ਚਾਹਵੇ ਤੇ ਕਰ ਸਕਦਾ। ਕੋਈ ਜਾਣਕਾਰੀ ਲੈਣੀ ਆ, ਕੋਈ ਵੀ ਮਤਲਬ ਮਦਦ ਚਾਹੀਦੀ ਆ, ਕਿਸੇ ਨੇ ਏਅਰਪੋਰਟ ਤੋਂ ਆਉਣਾ ਆ, ਉਹਦੇ ਕੋਲ ਖਰਚਾ ਨਹੀਂ ਹੈਗਾ, ਕੋਈ ਲੋੜਵੰਦ ਜਿਹੜਾ ਮੇਰਾ ਵੀਰ ਭੈਣ ਭਰਾ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਉਹਨੂੰ ਏਅਰਪੋਰਟ ਤੋਂ ਵੀ ਲੈ ਆਵਾਂਗੇ ਮੁਫਤ ਚ, ਕੋਈ ਪੈਸਾ ਨਹੀਂ। ਇਹ ਸਿਰਫ ਤੇ ਸਿਰਫ ਸਾਡੀ ਇੱਕ ਸੇਵਾ ਵਜੋਂ ਜਾਣਿਆ ਜਾਵੇ। ਅਸੀਂ ਖੁਸ਼ਕਿਸਮਤ ਹੋਵਾਂਗੇ ਜੇ ਕੋਈ ਸਾਨੂੰ ਸੰਪਰਕ ਕਰਕੇ ਸਾਨੂੰ ਸੇਵਾ ਦਾ ਮੌਕਾ ਦੇਵੇਗਾ। ਕਿਸੇ ਵੀ ਤਰ੍ਹਾਂ ਦੀ ਸੇਵਾ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ। ਜੇ ਅਸੀਂ ਉਹ ਕਰਨ ਦੇ ਯੋਗ ਹੋਏ ਤੇ ਜ਼ਰੂਰ ਕਰਾਂਗੇ। ਸੋ ਅਸੀਂ ਹ- ਕੋਸ਼ਿਸ਼ ਕਰਾਂਗੇ ਹਰ ਇੱਕ ਵੀਰ ਭੈਣ ਭਰਾ ਦੀ ਜੋ ਵੀ ਮੁਸ਼ਕਲ ਆ ਉਸ ਨੂੰ ਸੁਲਝਾਉਣ ਦੀ। ਸੋ ਗੁਰਬਾਣੀ ਵੀ ਫਰਮਾਉਂਦੀ ਹੈ, ਸੇਵਾ ਕਰਤ ਹੋ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੋ ਦੋਸਤੋ, ਇਹ ਕੋਈ ਅਸੀਂ ਪਹਿਲੀ ਵਾਰ ਨਹੀਂ, ਪਹਿਲਾਂ ਹੀ ਆਪਣੇ ਯਾਰਾਂ ਦੋਸਤਾਂ ਜਾਂ ਜਿਹੜੇ ਜਾਣਦੇ ਆ ਸਾਨੂੰ, ਉਹਨਾਂ ਦੀ ਮਦਦ ਕਹਿ ਸਕਦੇ ਆ ਜਾਂ ਸੇਵਾ ਕਹਿ ਸਕਦੇ ਆ, ਕਰਦੇ ਆ ਰਹੇ ਆ। ਪਰ ਹੁਣ ਮਨ ਵਿੱਚ ਇੱਕ ਵਿਚਾਰ ਆਇਆ, ਭਾਈ ਕਿਉਂ ਨਾ ਜੇ ਸਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਦੇ ਨਾਲ, ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਕਿਸੇ ਦਾ ਭਲਾ ਹੁੰਦਾ ਆ ਤੇ ਅਸੀਂ ਕਿਉਂ ਨਾ ਕਰ ਸਕੀਏ। ਮੇਰਾ ਵੀਰ ਭੈਣ ਭਰਾ ਬਜ਼ੁਰਗ ਕੋਈ ਵੀ ਬਿਨਾਂ ਕਿਸੇ ਸ਼ਰਮ ਸੰਗ ਤੋਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੀ ਹਰ ਇੱਕ ਸੇਵਾ ਕਰਨ ਦੇ ਵਿੱਚ ਕੋਸ਼ਿਸ਼ ਕਰਾਂਗੇ। ਤੇ ਇਹ ਸਾਡਾ ਜਿਹੜਾ ਵਿਚਾਰ ਆ।
ਅਜੇ ਸ਼ੁਰੂਆਤ ਆ, ਪਰ ਪਹਿਲਾਂ ਅਸੀਂ ਆਪਣੇ ਜੋ ਵੀ ਦਾਇਰਾ ਹੁੰਦਾ ਬੰਦੇ ਦਾ, ਹਰ ਇੱਕ ਇਨਸਾਨ ਦਾ, ਉਹਦੇ ਵਿੱਚ ਜੋ ਵੀ ਕੰਮ ਕਰਦਾ ਜਾਂ ਸੇਵਾ ਕਰਦਾ ਜਾਂ ਕੋਈ ਕਿਸੇ ਦੀ ਮਦਦ ਕਰਦਾ, ਉੱਥੇ ਤੱਕ ਸੀਮਤ ਸੀ। ਪਰ ਸਾਡੀ ਕੋਸ਼ਿਸ਼ ਆ, ਦੇਖਦੇ ਆ ਕਿੰਨਾ ਕੁ ਬੂਰ ਪੈਂਦਾ, ਪਰ ਅਸੀਂ ਤੁਹਾਡੀ ਮਦਦ ਦਿਲ ਤੋਂ ਕਿਸੇ ਬਿਨਾਂ ਕਿਸੇ ਸਵਾਰਥ ਤੋਂ ਕਰਾਂਗੇ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਆ, ਸਾਡੇ ਨਾਲ ਸੰਪਰਕ ਕਰੋ। ਇੱਥੋਂ ਤੱਕ ਕਿ ਅਸੀਂ ਫੇਰ ਕਹਿੰਦੇ ਆ ਕਿ ਏਅਰਪੋਰਟ ਤੋਂ ਵੀ ਜੇ ਕਿਸੇ ਵੀਰ ਭੈਣ ਭਰਾ ਨੂੰ ਲਿਆਉਣ ਦੀ ਸਾਨੂੰ ਮਤਲਬ ਸੇਵਾ ਮਿਲੀ ਤੇ ਅਸੀਂ ਕਰਾਂਗੇ। ਜੇ ਕਿਸੇ ਵੀਰ ਭੈਣ ਭਰਾ ਨੇ ਜਿੱਦਾਂ Europe ਗੁਆਂਢੀ ਮੁਲਕਾਂ ਤੋਂ ਆਉਂਦੇ ਆ ਜਾਂ ਕਿਸੇ ਨੇ ਇੱਥੋਂ Belgium ਤੋਂ ਜਾਣਾ ਆ, ਪਰ ਇਹ ਸੇਵਾ ਉਹਨਾਂ ਲੋਕਾਂ ਲਈ ਆ, ਬਜ਼ੁਰਗਾਂ ਲਈ ਜਾਂ ਜਿਹੜੇ ਕਿ ਆਪਾਂ ਕਹਿ ਸਕਦੇ ਆ ਲੋੜਵੰਦ ਆ, ਜਿਨ੍ਹਾਂ ਕੋਲ ਜੇਬ ਖਰਚਾ ਹੈ ਨੀਗਾ ਤੇ ਉਹਨਾਂ ਨੂੰ ਮੁਸ਼ਕਲ ਕਰਕੇ ਇੱਧਰ ਉੱਧਰ ਜਾਣਾ ਪੈ ਰਿਹਾ, ਉਹਨਾਂ ਦੀ ਅਸੀਂ ਸੇਵਾ ਕਰਾਂਗੇ। ਤੇ ਇੰਨੀ ਕੁ ਸਾਡੀ ਬੇਨਤੀ ਸੀ, ਕਬੂਲ ਕਰਿਓ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ ਤੇ ਅਸੀਂ ਖੁਸ਼ਕਿਸਮਤ ਸਮਝਾਂਗੇ, ਉਸ ਪ੍ਰਮਾਤਮਾ, ਉਸ ਅਕਾਲ ਪੁਰਖ ਵੱਲੋਂ ਦਿੱਤੀ ਹੋਈ ਸੇਵਾ ਹੀ ਸਮਝਾਂਗੇ ਕਿ ਜੇ ਕਿਸੇ ਦਾ ਭਲਾ ਹੁੰਦਾ ਸਾਡੇ ਕਰਕੇ ਤੇ ਅਸੀਂ ਜ਼ਰੂਰ ਕਰਾਂਗੇ। ਧੰਨਵਾਦ ਦੋਸਤੋ, ਫੇਰ ਸਤਿ ਸ੍ਰੀ ਅਕਾਲ। ਅਕਾਲ ਪੁਰਖ ਮਿਹਰ ਕਰੇ ਤੁਹਾਡੇ ਸਾਰੇ ਵੀਰ ਭੈਣ ਭਰਾਵਾਂ ਦੇ ਉੱਤੇ, ਚੜ੍ਹਦੀ ਕਲਾ ਚ ਰਹੋ, ਰੱਬ ਰਾਖਾ।